ਆਪ ਪਾਰਟੀ ਦੇ ਉਮੀਦਵਾਰ ਵਾਰਡ ਨੰਬਰ ਚਾਰ ਤੋਂ ਸੁਨੀਲ ਕੌਂਸਲ ਲਾਡੀ ਰਾਣਾ ਦੇ ਹੱਕ ਵਿੱਚ ਚੋਣ ਮੁਹਿੰਮ ਦੀ ਸ਼ੁਰੂਆਤ ਕਰਦਿਆਂ ਹਲਕਾ ਬਲਾਚੌਰ ਦੇ ਵਿਧਾਇਕ ਸੰਤੋਸ਼ ਕਟਾਰੀਆ ਤੇ ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਤਨਾਮ ਜਲਾਲਪੁਰ, ਬੀਸੀ ਵਿੰਗ ਦੇ ਪੰਜਾਬ ਪ੍ਰਧਾਨ ਸ਼ਿਵਕਰਨ ਚੇਚੀ ਤੇ ਮਾਰਕੀਟ ਕਮੇਟੀ ਨਵਾਂ ਸ਼ਹਿਰ ਦੇ ਚੇਅਰਮੈਨ ਗਗਨ ਅਗਨੀਹੋਤਰੀ ਨੇ ਚੋਣ ਦਫ਼ਤਰ ਦੀ ਸ਼ੁਰੂਆਤ ਕੀਤੀ ਤੇ ਭਾਰੀ ਇਕੱਠ ਨੂੰ ਸੰਬੋਧਨ ਕੀਤਾ।
ਤੇ ਅੱਜ ਅਸੀਂ ਅ, ਇਹਨਾਂ ਦੀ ਕੰਪੇਨ ਲਾਡੀ ਰਾਣਾ ਜੀ ਤੇ ਸੁਨੀਲ ਕੌਸ਼ਲ ਜੀ ਦੀ, ਉਹਦੇ 'ਚ ਉਹਨਾਂ ਦੀ ਕੰਪੇਨ ਨੂੰ ਹੁੰਗਾਰਾ ਦੇਣ ਲਈ ਸਾਰੇ ਇਕੱਠੇ ਹੋ ਕੇ ਪਹੁੰਚੇ ਹਾਂ। ਔਰ ਲਾਡੀ ਰਾਣਾ ਜੀ ਨੇ ਬਹੁਤ ਅੱਛੀ ਮਿਹਨਤ ਕੀਤੀ ਹੈ ਔਰ ਬਹੁਤ ਅ, ਮਿਹਨਤ ਕਰ ਵੀ ਰਹੇ ਹੈ ਔਰ ਉਮੀਦ ਹੈ ਕਿ ਬਹੁਤ ਵੱਡੇ ਮਾਰਜਨ ਨਾਲ ਇਹ ਜਿਹੜੀ ਸੀਟ ਕੱਢਣਗੇ। ਔਰ ਸਾਡੀ ਸਾਰੀ ਟੀਮ, ਜ਼ਿਲ੍ਹੇ ਦੀ ਪੂਰੀ ਟੀਮ ਜਿਹੜੀ ਹੈ, ਉਹ ਇਹਨਾਂ ਦੇ ਨਾਲ ਕੰਪੇਨ ਕਰਾਏਗੀ ਔਰ ਜਿੱਥੇ ਜਿੱਥੇ ਵੀ ਇਹ ਕਹਿਣਗੇ ਅਸੀਂ ਕੱਲ੍ਹ ਤੋਂ ਈਵਨ ਔੜ, ਅੜਾਪੜ, ਰਾਹੋਂ, ਬੰਗਾ, ਸਾਰੇ ਟੀਮਾਂ ਇੱਥੇ ਆ ਰਹੀਆਂ ਔਰ ਉਹ ਵੀ ਸਾਡੇ ਨਾਲ ਆ ਕੇ ਹੈਲਪ ਕਰਨਗੀਆਂ। ਔਰ ਤੁਸੀਂ ਆਉਣ ਵਾਲੇ ਟਾਈਮ 'ਤੇ ਜ਼ਰੂਰ ਰਿਜ਼ਲਟ ਦੇਖੋਗੇ ਕਿ ਬਲਾਚੌਰ ਦੇ ਵਿੱਚ ਸਾਰੀਆਂ ਸੀਟਾਂ ਦੇ ਵਿੱਚ ਬੜੇ ਮਾਰਜਨ ਦੇ ਨਾਲ ਜਿਹੜੀ ਸਾਡੀ ਜਿਹੜੀ ਜਿੱਤੀ ਜਾਏਗੀ। ਮੈਂ ਇੱਕ ਗੱਲ ਹੋਰ ਕਹਿਣੀ ਚਾਹੁੰਦਾ, ਕੱਲ੍ਹ ਸਾਡੇ ਕਾਂਗਰਸ ਦੇ ਲੀਡਰ ਇੱਕ ਗੱਲ ਕਰ ਰਹੇ ਸੀਗੇ ਕਿ ਅ, ਆਮ ਆਦਮੀ ਪਾਰਟੀ ਨੇ ਅ, ਆਪਣੇ ਵਾਅਦੇ ਨਹੀਂ ਪੂਰੇ ਕੀਤੇ ਔਰ ਇੱਕੋ ਹੀ ਵਾਅਦੇ ਜ਼ੋਰ ਪਾ ਰਿਹਾ ਸੀ, ਜਿਹੜਾ ਨਹੀਂ ਕੀਤਾ ਉਹਦਾ ਜ਼ੋਰ ਪਾ ਰਿਹਾ ਸੀ ਕਿ ਉਹ ਉਹ ਸੀਗਾ ਹਜ਼ਾਰ ਰੁਪਏ ਦਾ, ਉਹ ਸੁਣਾ ਰਹੇ ਸੀ ਵਾਰ-ਵਾਰ। ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਆਪਣੇ ਮੰਜੇ ਥੱਲੇ ਸੋਟੀ ਫੇਰੋ, ਸਾਡੇ ਕੋਲ ਤੁਹਾਡੇ ਦੋ ਹਜ਼ਾਰ ਸਤਾਰਾਂ ਦੇ ਸਾਰੇ ਵਾਅਦੇ ਪਏ ਆ, ਇੱਕ ਇੱਕ ਪਰਦਾ ਖੋਲਾਂਗੇ। ਤੁਸੀਂ ਪਹਿਲਾਂ ਯਾਦ ਕਰ ਲਓ ਵੀ ਦੋ ਹਜ਼ਾਰ ਸਤਾਰਾਂ 'ਚ ਤੁਸੀਂ ਜਿਹੜੇ ਵਾਅਦੇ ਕੀਤੇ ਸੀ ਕਿੰਨੇ ਕੁ ਜੇ ਪੂਰੇ ਕੀਤੇ ਹੈ, ਫਿਰ ਆਮ ਆਦਮੀ ਪਾਰਟੀ ਦੀ ਗੱਲ ਕਰਿਓ। ਆਮ ਆਦਮੀ ਪਾਰਟੀ ਦਾ ਅੱਧਾ ਟਾਈਮ ਪਿਆ ਹਜੇ, ਉਹਦਾ ਇੱਕ ਵਾਅਦਾ ਰਹਿੰਦਾ ਉਹ ਵੀ ਪੂਰਾ ਕਰਾਂਗੇ, ਜਿਹੜੇ ਵਾਅਦੇ ਨਹੀਂ ਕੀਤੇ ਉਹ ਵੀ ਪੂਰੇ ਕਰਾਂਗੇ। ਔਰ ਉਹਨਾਂ ਨੂੰ ਇਹ ਗੱਲ ਕਹਿਣ ਤੋਂ ਪਹਿਲਾਂ ਸੋਚਣਾ ਚਾਹੀਦਾ ਕਿ ਲੋਕਾਂ ਨੂੰ ਸਭ ਪਤਾ ਹੁੰਦਾ, ਚਾਹੇ ਉਹ ਲੋਕ ਡਰਾਮੇ ਕਰਨ ਜਿੱਦਾਂ ਮਰਜ਼ੀ ਆਪਣੇ ਕਰੀ ਜਾਣ, ਸਾਡੀ ਪਾਰਟੀ ਇੱਦਾਂ ਇੱਦਾਂ, ਪਰ ਉਹਨਾਂ ਨੂੰ ਪਤਾ ਹੈ ਕਿ ਉਹ ਕਿੰਨਾ ਕੁ, ਅ, ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਇੱਦਾਂ ਦੀ ਗੱਲ ਕਰਨ ਲੱਗੇ ਆਮ ਆਦਮੀ ਪਾਰਟੀ ਦਾ ਕਾਂਗਰਸ ਦੇ ਵਾਅਦਿਆਂ ਦੀ ਕੰਪੈਰੀਜ਼ਨ ਕਰਨ ਲਈ। ਮੈਂ ਇੰਨੀ ਬੇਨਤੀ ਕਰਦਾ। Thank you.
ਪਰਮ ਸਤਿਕਾਰਯੋਗ ਅੱਜ ਦੇ ਫੰਕਸ਼ਨ ਦੇ ਮੁੱਖ ਮਹਿਮਾਨ ਸਾਡੇ ਕੋਲ ਮੈਡਮ ਸੰਤੋਸ਼ ਕਟਾਰੀਆ ਜੀ, ਹਲਕਾ ਵਿਧਾਇਕ। ਸਭ ਤੋਂ ਵੱਡੀ ਵਧਾਈ ਦੀ ਖੁਸ਼ੀ ਹੈ, ਅੱਜ ਸਰਕਾਰ ਜਿਹੜੀ ਹੈ ਲਾਡੀ ਦੇ ਫੰਕਸ਼ਨ ਦੇ ਵਿੱਚ ਆਪ ਪਹੁੰਚੀ ਹੈ। ਤਾੜੀਆਂ ਵਜਾਓ ਇੱਕ ਵਾਰੀ ਇਹਨਾਂ ਦੇ ਆਉਣ ਦੇ ਉੱਤੇ। ਬਾਕੀ ਸਾਰਿਆਂ ਨੇ ਕੰਪੇਨ ਜਿਹੜੀ ਹੈ ਲਾਡੀ ਰਾਣਾ, ਸੁਨੀਲ ਕੌਸ਼ਲ ਜਿਹਨਾਂ ਨੂੰ ਕਹਿੰਦੇ ਅਸੀਂ, ਉਹ ਬੜੇ ਪਿਆਰ ਤੇ ਸਤਿਕਾਰ ਨਾਲ ਚਲਾਈ ਵੀ ਆ। ਇਹਦੇ ਨਾਲ ਕੋਈ ਇੱਦਾਂ ਦਾ ਨਹੀਂ ਹੈ ਵੀ ਬਾਹਰ ਦਾ ਹੋਵੇ ਮੰਗਵਾਂ ਜਿਹੜਾ ਪਲੇਅਰ ਲਿਆਂਦਾ ਹੋਵੇ। ਸਾਰੇ ਜਿੰਨੇ ਇਸ ਵੇਲੇ ਇੱਥੇ ਬੈਠੇ ਹੈਗੇ ਕੈਂਡੀਡੇਟ ਦੇ ਨਾਲ, ਉਹ ਸਾਰੇ ਲਾਡੀ ਦੇ ਨਾਲ ਹਿਤੈਸ਼ੀ ਹੈ। ਹਰ ਬਰਾਦਰੀ ਦੇ ਨਾਲ ਅਸੀਂ ਸ਼ਾਮ ਨੂੰ ਜਾਈਦਾ, ਉਹ ਤੋਂ ਬਾਅਦ ਸਾਰਿਆਂ ਘਰਾਂ ਦੇ ਵਿੱਚ ਖੁੱਲ੍ਹਾ ਸੱਦਾ ਇਹਨੂੰ ਕਿ ਸਾਨੂੰ ਇਹ ਹੈ ਕਿ ਸਭ ਤੋਂ ਵੱਧ ਮਾਰਜਨ ਲੈ ਕੇ ਜਿਹੜਾ ਹੈ ਇਹ ਜਿੱਤੇਗਾ ਤੇ ਇਹ ਜਿਹੜੀ ਸੀਟ ਜਿਹੜੀ ਹੈ ਮੈਡਮ ਦੀ ਝੋਲੀ 'ਚ ਪਾਈ ਜਾਊਗੀ। ਧੰਨਵਾਦ।
ਮੈਂ ਇੱਥੇ ਆਉਣ ਤੇ ਐਮਐਲਏ ਸੰਤੋਸ਼ ਕਟਾਰੀਆ ਜੀ ਦਾ, ਨਾਲ ਅਸ਼ੋਕ ਕਟਾਰੀਆ ਜੀ, ਜਗਦੀਸ਼ ਮਾਸਟਰ ਜੀ, ਸਤਨਾਮ ਜਲਾਲਪੁਰ ਜੀ, ਪਰਮਜੀਤ ਖਾਲਸਾ ਜੀ, ਹੈਪੀ ਰਾਣਾ ਜੀ ਤੇ ਹੋਰ ਵੀ ਸਮੂਹ ਸੰਗਤ ਜਿੰਨੀ ਵੀ ਆਈ, ਮੈਂ ਉਹਨਾਂ ਦਾ ਦਿਲੋਂ ਧੰਨਵਾਦ ਕਰਦਾ ਤੇ ਮੈਂ ਆਪਣੇ ਵੋਟਰਾਂ ਨੂੰ ਅਪੀਲ ਕਰਦਾ ਕਿ ਮੈਨੂੰ ਵੱਧ ਤੋਂ ਵੱਧ ਸਪੋਰਟ ਕਰੋ ਤੇ ਮੈਨੂੰ ਜਿਤਾਓ।
ਉਹ ਉੱਥੇ ਮੈਂ ਗਿਆ ਸੀ ਵੈਸੇ ਨਾਲ ਸੀਗਾ ਉੱਥੇ ਜਾ ਰਿਹਾ ਸੀ ਉੱਥੇ ਮੈਂ ਤਾਂ ਨਹੀਂ ਪ੍ਰੈਸ ਕਾਨਫਰੰਸ ਕਰਦਾ ਉਹ ਯਾਰ।